ਡੱਲੇਵਾਲ ਸਾਹਿਬ ਹੋਰਾਂ ਦੇ ਸ਼ੰਭੂ ਖਨੌਰੀ ਮੋਰਚੇ ਤੇ ਐਸਕੇਐਮ ਭਾਰਤ ਦੀ ਏਕਤਾ ਦੀ ਗੱਲਬਾਤ ਦੇ ਵਿੱਚ ਆ ਨਵਾਂ ਪੰਗਾ ਪੈ ਗਿਆ। ਸਾਰਾ ਪੰਜਾਬ ਇਹਨਾਂ ਦੀ ਏਕਤਾ ਚਾਹੁੰਦਾ ਹੈ, ਪੂਰਾ ਪੰਜਾਬ ਟਿਕਟਿਕੀ ਲਗਾ ਕੇ ਦੇਖ ਰਿਹਾ ਹੈ ਕਿ ਹੁਣ ਏਕਤਾ ਦਾ ਕੀ ਬਣੇਗਾ, ਔਰ ਪੂਰਾ ਪੰਜਾਬ ਇੱਕ ਭੰਬਲ ਭੂਸੇ ਦੇ ਵਿੱਚ ਪੈ ਗਿਆ ਜਦੋਂ ਦੀ ਆ ਨਵੀਂ ਗੱਲ ਸਾਹਮਣੇ ਆਈ ਹੈ। ਨਵੀਂ ਗੱਲ ਕੀ ਆਈ ਹੈ, ਗੌਰ ਨਾਲ ਅਖੀਰ ਤੱਕ ਸੁਣਿਓ ਔਰ ਆਪਣਾ ਵਿਚਾਰ ਲਿਖਿਓ। ਗੱਲ ਇਸ ਤਰ੍ਹਾਂ ਹੋਈ ਕਿ ਜਦੋਂ ਮੋਗਾ ਮਹਾ ਕਿਸਾਨ ਰੈਲੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਐਸਕੇਐਮ ਭਾਰਤ ਜਿਹੜਾ ਉਹ ਇੱਕ ਵੱਡੀ ਪੇਸ਼ਕਸ਼ ਲੈ ਕੇ ਏਕਤਾ ਦੀ ਤੇ ਖਨੌਰੀ ਮੋਰਚੇ ਤੇ ਡੱਲੇਵਾਲ ਸਾਹਿਬ ਹੋਰਾਂ ਦੇ ਕੋਲੇ ਪਹੁੰਚਿਆ ਔਰ ਏਕਤਾ ਦੇ ਲਈ ਸੱਦਾ ਦਿੱਤਾ ਔਰ ਇੱਕ ਕੁਝ ਨੁਕਤੇ ਲਿਖ ਕੇ ਏਕਤਾ ਦੇ ਲਈ ਇੱਕ ਮਤਾ ਉੱਥੇ ਦਿੱਤਾ। ਉਸ ਤੋਂ ਬਾਅਦ ਪੰਦਰਾਂ ਤਰੀਕ ਦੀ ਪਟਿਆਲਾ ਦੇ ਵਿੱਚ ਏਕਤਾ ਦੇ ਲਈ ਮੀਟਿੰਗ ਐਲਾਨ ਕੀਤੀ ਗਈ ਸੀ, ਪਰ ਇਸ ਦੇ ਉੱਪਰ ਖਨੌਰੀ ਮੋਰਚੇ ਤੋਂ ਇੱਕ ਨਵਾਂ ਤੇ ਵੱਖਰਾ ਐਲਾਨ ਹੋ ਗਿਆ। ਉਹਦੇ ਤੋਂ ਫਿਰ ਇੱਕ ਵੱਡਾ ਭੰਬਲ ਭੂਸਾ, ਇੱਕ ਦੁਚਿੱਤੀ ਲੋਕਾਂ ਦੇ ਮਨਾਂ 'ਚ ਬਣੀ। ਉਹ ਐਲਾਨ ਕੀ ਹੋਇਆ? ਖਨੌਰੀ ਮੋਰਚੇ ਤੋਂ ਜਿਹੜੇ ਸਤਿਕਾਰਯੋਗ ਕਿਸਾਨ ਲੀਡਰ ਨੇ ਉਹਨਾਂ ਨੇ ਇਹ ਕਿਹਾ ਕਿ ਦੇਖੋ, ਪਟਿਆਲੇ ਆ ਕੇ ਮੀਟਿੰਗ ਕਰਨਾ ਸਾਡੇ ਲਈ ਸੰਭਵ ਨਹੀਂਗਾ, ਅਸੀਂ ਪਟਿਆਲੇ ਮੀਟਿੰਗ ਕਰਨ ਨਹੀਂ ਆ ਸਕਦੇ ਕਿਉਂਕਿ ਇੱਥੇ ਅਸੀਂ ਮੋਰਚਾ ਲਾਇਆ ਹੋਇਆ। ਤੁਸੀਂ ਜਿਹੜੇ ਸਾਡੇ ਸਹਿਯੋਗ ਦੇ ਵਿੱਚ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਏਕਤਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਖਨੌਰੀ ਮੋਰਚੇ ਤੇ ਦੁਬਾਰਾ ਆ ਜਾਓ, ਇੱਥੇ ਦੁਬਾਰਾ ਫਿਰ ਸਾਡੇ ਨਾਲ ਆ ਕੇ ਮੀਟਿੰਗ ਕਰ ਲਓ। ਔਰ ਨਾਲ ਉਹਨਾਂ ਨੇ ਇਹ ਅਪੀਲ ਕਰ ਦਿੱਤੀ ਕਿ ਸਾਡੀ ਬੇਨਤੀ ਆ, ਡੱਲੇਵਾਲ ਦੀ ਹਾਲਤ ਨਾਜ਼ੁਕ ਹੋ ਰਹੀ ਹੈ ਤੇ ਮੀਟਿੰਗ ਜਲਦੀ ਕੀਤੀ ਜਾਵੇ। ਉਸ ਤੋਂ ਬਾਅਦ ਫਿਰ ਇੱਕ ਭੰਬਲ ਭੂਸਾ ਬਣਿਆ, ਕਈ ਤਰ੍ਹਾਂ ਦੇ ਸਵਾਲ ਲੋਕਾਂ ਦੇ ਮਨਾਂ 'ਚ ਖੜੇ ਹੋਏ। ਪਹਿਲਾ ਸਵਾਲ ਇਹ ਖੜਾ ਹੋਇਆ ਕਿ ਯਾਰ ਕਿਤੇ ਖਨੌਰੀ ਜਾਂ ਸ਼ੰਭੂ ਮੋਰਚੇ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਏਕਤਾ ਤੋਂ ਆਨਾ ਕਾਨੀ ਤਾਂ ਨਹੀਂ ਕਰ ਰਹੀਆਂ, ਏਕਤਾ ਤੋਂ ਘਸਾਈ ਤਾਂ ਨਹੀਂ ਮਾਰ ਰਹੀਆਂ, ਏਕਤਾ ਤੋਂ ਟਾਲਾ ਤਾਂ ਨਹੀਂ ਵੱਟ ਰਹੀਆਂ। ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਲਿਖ ਕੇ ਪਾ ਵੀ ਦਿੱਤਾ ਵੀ ਦੇਖੋ, ਖਨੌਰੀ ਤੇ ਸ਼ੰਭੂ ਤੋਂ ਪਟਿਆਲਾ ਆਉਣ ਦਾ ਰਸਤਾ ਇੱਕ ਘੰਟੇ ਦਾ ਸਿਰਫ, ਤੇ ਜੇ ਦੋਵਾਂ ਥਾਵਾਂ ਦੇ ਉੱਪਰ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ, ਜੇ ਉਹ ਸਿਰਫ ਦੋ ਬੰਦੇ ਵੀ ਆਪਣੇ ਵਿੱਚੋਂ ਮੀਟਿੰਗ ਕਰਕੇ ਸਲਾਹ ਕਰਕੇ ਇੱਥੇ ਭੇਜ ਦੇਣ ਤਾਂ ਉਹ ਆਪਣੀ ਸਾਰੀ ਗੱਲ ਰੱਖ ਸਕਦੇ ਨੇ, ਤਾਂ ਫਿਰ ਦੋ ਬੰਦੇ ਤਾਂ ਆ ਹੀ ਸਕਦੇ ਨੇ। ਫਿਰ ਇਹ ਸ਼ਰਤ ਕਿਉਂ ਲਾਈ ਜਾ ਰਹੀ ਹੈ ਕਿ ਅਸੀਂ ਪਟਿਆਲੇ ਨਹੀਂ ਆ ਸਕਦੇ, ਤੁਸੀਂ ਸਾਡੇ ਕੋਲ ਖਨੌਰੀ ਹੀ ਆ ਜਾਓ। ਪਰ ਉਸ ਤੋਂ ਬਾਅਦ ਇੱਕ ਨਵੀਂ ਗੱਲ ਫੇਰ ਆਈ ਜਿਹਨੇ ਸਾਰਾ ਭੰਬਲ ਭੂਸਾ ਤੇ ਸਾਰੀ ਦੁਚਿੱਤੀ ਸਾਫ਼ ਕਰ ਦਿੱਤੀ ਹੈ। ਹੁਣ ਨਵੀਂ ਗੱਲ ਨਿਕਲ ਕੇ ਆ ਰਹੀ ਹੈ ਕਿ ਕੱਲ ਨੂੰ ਪਾਤੜਾਂ ਦੇ ਵਿੱਚ ਤਿੰਨਾਂ ਧਿਰਾਂ ਦੀ ਮੀਟਿੰਗ ਜਿਹੜੀ ਆ ਉਹ ਫਿਕਸ ਹੋ ਗਈ ਹੈ। ਨਾ ਖਨੌਰੀ ਨਾ ਪਟਿਆਲਾ, ਵਿਚਲਾ ਰਾਹ ਕੱਢ ਲਿਆ ਪਾਤੜਾਂ, ਕਿਉਂਕਿ ਪਾਤੜਾਂ ਜਿਹੜਾ ਉਹ ਪਟਿਆਲੇ ਤੋਂ ਵੀ ਕੁਝ ਦੂਰੀ ਤੇ ਪੈਂਦਾ ਤੇ ਖਨੌਰੀ ਤੋਂ ਵੀ ਮਹਿਜ ਅੱਧੇ ਘੰਟੇ ਦਾ ਰਸਤਾ ਹੈ ਪਾਤੜਾਂ।
ਤੇ ਪਾਤੜਾਂ ਦੇ ਵਿੱਚ ਕੱਲ੍ਹ ਨੂੰ ਮੀਟਿੰਗ ਫਿਕਸ ਹੋ ਗਈ ਹੈ। ਖਨੌਰੀ ਤੇ ਜਿਹੜੇ ਲੜਾਈ ਲੜ ਰਹੀਆਂ ਜਥੇਬੰਦੀਆਂ, ਜਿਹੜੀਆਂ ਸ਼ੰਭੂ ਤੇ ਲੜਾਈ ਲੜ ਰਹੀਆਂ, ਚਾਹੇ ਉਹ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਚਾਹੇ ਉਹ ਜਿਹੜਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਹੈ ਉਹ ਹੈ, ਤੇ ਚਾਹੇ ਜਿਹੜਾ ਕਿਸਾਨ ਸੰਯੁਕਤ ਮੋਰਚਾ ਭਾਰਤ ਹੈ, ਉਹ ਤਿੰਨੇ ਹੁਣ ਇਕੱਠੀ ਮੀਟਿੰਗ ਕਰਨਗੇ। ਪਰ ਇਹਦੇ ਨਾਲ ਹੀ ਜਦੋਂ ਇਹ ਕਲੀਅਰ ਹੋ ਗਿਆ, ਚੰਗੀ ਖਬਰ ਹੈ, ਲੋਕ ਇਹੀ ਚਾਹੁੰਦੇ ਸੀ, ਅਸੀਂ ਸਾਰੇ ਚਾਹੁੰਦੇ ਆ ਕਿ ਸਾਰੇ ਆਪੋ ਆਪਣੀ ਥਾਂ ਦੇ ਉੱਪਰ ਲੜਾਈ ਲੜ ਰਹੇ ਨੇ, ਕੋਈ ਗਦਾਰ ਨਹੀਂਗਾ, ਕਿਸੇ ਨੇ ਹੁਣ ਤੱਕ ਗਦਾਰੀ ਨਹੀਂ ਕੀਤੀ, ਕਿਸੇ ਨੇ ਮੋਰਚਾ ਨਹੀਂ ਵੇਚਿਆ। ਜਿਹੜਾ ਦਿੱਲੀ ਮੋਰਚਾ ਸੀ, ਜੇ ਉਹ ਵੇਚਿਆ ਹੁੰਦਾ ਕਿਸੇ ਨੇ ਤਾਂ ਫਿਰ ਮੋਦੀ ਹੋਰਾਂ ਦਾ ਦਿਮਾਗ ਖਰਾਬ ਨਹੀਂ ਸੀ ਵੀ ਤਿੰਨ ਹਜ਼ਾਰ ਕਰੋੜ ਮੋਰਚਾ ਵੇ ਦੇ ਕੇ ਖਰੀਦਿਆ ਤੇ ਨਾਲੇ ਫਿਰ ਉਹ ਮਾਫੀ ਮੰਗ ਕੇ ਕਾਨੂੰਨ ਵਾਪਸ ਲੈ ਲੈਂਦੇ। ਇਹ ਸਭ ਇਲਜ਼ਾਮ ਸੀਗੇ। ਔਰ ਜਿਹੜੀਆਂ ਲੜਾਈ ਲੜ ਰਹੀਆਂ ਸ਼ੰਭੂ ਮੋਰਚਾ, ਖਨੌਰੀ ਮੋਰਚਾ ਦੇ ਉੱਪਰ, ਉਹ ਜਥੇਬੰਦੀਆਂ ਵੀ ਸਤਿਕਾਰਯੋਗ ਨੇ। ਪਰ ਹੁਣ ਇੱਕ ਨਵੀਂ ਗੱਲ ਇਹ ਆ ਗਈ ਕਿ ਬੀਜੇਪੀ ਦਾ ਜਿਹੜਾ ਪ੍ਰਧਾਨ ਹੈ ਸੁਨੀਲ ਜਾਖੜ, ਉਹਨੇ ਇੱਕ ਪੁੱਠਾ ਬਿਆਨ ਫੇਰ ਦੇ ਦਿੱਤਾ। ਉਹਦੇ ਵਾਸਤੇ ਉਹ ਸਿੱਧਾ ਹੋ ਸਕਦਾ, ਠੀਕ ਹੋ ਸਕਦਾ, ਪਰ ਕਿਸਾਨਾਂ ਵਾਸਤੇ ਉਹ ਪੁੱਠਾ ਬਿਆਨ ਹੈ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਐਮਐਸਪੀ ਗਰੰਟੀ ਕਾਨੂੰਨ ਲੈਣ ਦੀ ਲੜਾਈ ਲੜ ਰਹੀਆਂ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਲਈ ਲੜ ਰਹੀਆਂ ਤੇ ਨਾਲ ਮਜ਼ਦੂਰਾਂ ਦੀਆਂ ਕੁਝ ਮੰਗਾਂ ਨੇ ਉਹ ਲੈ ਰਹੀਆਂ। ਤੇ ਜਿਹੜਾ ਸੁਨੀਲ ਜਾਖੜ ਹੈ ਉਹਨੇ ਅੱਜ ਪੋਚਾ ਹੀ ਫੇਰ ਦਿੱਤਾ। ਸੁਨੀਲ ਜਾਖੜ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਗਲਤ ਕਹਿ ਦਿੱਤਾ। ਸਭ ਤੋਂ ਵੱਡੀ ਮੰਗ ਐਮਐਸਪੀ ਗਰੰਟੀ ਕਾਨੂੰਨ ਦੀ, ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ, ਫਸਲਾਂ ਦੇ ਰੇਟ ਨੂੰ ਪੱਕੇ ਤੌਰ ਤੇ ਤੈਅ ਕੀਤਾ ਜਾਵੇ ਹਰ ਫਸਲ ਦੇ, ਇਹ ਆ ਐਮਐਸਪੀ ਗਰੰਟੀ ਕਾਨੂੰਨ। ਤੇ ਜਿਹੜਾ ਸੁਨੀਲ ਜਾਖੜ ਹੈ ਉਹ ਅੱਜ ਕਹਿੰਦਾ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਹੈ ਇਹ ਪੰਜਾਬ ਦੇ ਕਿਸਾਨਾਂ ਲਈ ਨੁਕਸਾਨਦਾਇਕ ਸਾਬਤ ਹੋਏਗਾ, ਇਹ ਪੰਜਾਬ ਦੇ ਕਿਸਾਨਾਂ ਨੂੰ ਤਾਂ ਫਿੱਟ ਹੀ ਨਹੀਂ ਬਹਿੰਦਾ, ਇਹ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰੇਗਾ, ਇਹ ਮੰਗ ਹੀ ਗਲਤ ਹੈ ਕਹਿੰਦਾ। ਦੂਜਾ ਸਵਾਲ ਸੁਨੀਲ ਜਾਖੜ ਨੇ ਇਹ ਉਠਾਤਾ, ਉਹ ਕਹਿੰਦਾ ਵੀ ਜਿਹੜਾ ਇਹ ਕਿਸਾਨ ਜਥੇਬੰਦੀਆਂ ਨੇ ਇਹ ਤਾਂ ਅੱਡੋ ਅੱਡ ਲੜਾਈ ਲੜ ਰਹੀਆਂ ਨੇ, ਅੱਡੋ ਅੱਡ ਮੰਗਾਂ ਮਸਲੇ ਉਠਾ ਰਹੀਆਂ ਨੇ, ਇਸ ਕਰਕੇ ਇਹਨਾਂ ਦੀਆਂ ਮੰਗਾਂ ਕੌਣ ਪੂਰੀਆਂ ਕਰੇ। ਸੁਨੀਲ ਜਾਖੜ ਸਾਹਿਬ ਜਿਵੇਂ ਹੀ ਉਹਨਾਂ ਦੇ ਅੱਜ ਤੱਕ ਸਟੈਂਡ ਰਹੇ ਨੇ, ਮੈਂ ਤੇ ਸਾਫ਼ ਕਹੂੰਗਾ ਦੋ ਟੁੱਕ ਦੋਗਲੇ। ਕਿਉਂ? ਕਿਉਂਕਿ ਇਹੀ ਸੁਨੀਲ ਜਾਖੜ ਬੀਜੇਪੀ ਨੂੰ ਗਲਤ ਕਹਿੰਦਾ ਹੁੰਦਾ ਸੀ ਤੇ ਅੱਜ ਬੀਜੇਪੀ 'ਚ ਹੈ। ਉਹ ਸੁਨੀਲ ਜਾਖੜ ਦੀ ਜ਼ੁਬਾਨ ਦਾ ਕੀ ਇਤਬਾਰ ਕਰੀਏ, ਉਹਦਾ ਪਤਾ ਹੀ ਨਹੀਂ ਕਦੋਂ ਕਿੱਧਰ ਹੋ ਜੇ। ਅੱਜ ਕਹੀ ਜਾਂਦਾ ਨਾ ਵੀ ਐਮਐਸਪੀ ਗਰੰਟੀ ਕਾਨੂੰਨ ਠੀਕ ਨਹੀਂਗਾ, ਹੋ ਸਕਦਾ ਕੱਲ੍ਹ ਨੂੰ ਬੀਜੇਪੀ ਛੱਡ ਕੇ ਕਿਸੇ ਹੋਰ ਚਲਾ ਜੇ, ਫਿਰ ਕਹਿਣ ਲੱਗ ਪਏ ਵੀ ਗਰੰਟੀ ਕਾਨੂੰਨ ਤਾਂ ਚਾਹੀਦਾ, ਮੈਂ ਮੂਹਰੇ ਲੱਗਣਾ। ਸੁਨੀਲ ਜਾਖੜ ਦਾ ਕੀ ਇਤਬਾਰ ਕਰੀਏ, ਕਰ ਹੀ ਨਹੀਂ ਸਕਦੇ।
ਸੁਨੀਲ ਜਾਖੜ ਦਾ ਇਤਬਾਰ ਵੇਖਿਆ ਹੋਇਆ, ਪੱਚੀ ਤੀਹ ਸਾਲ ਬੀਜੇਪੀ ਨੂੰ ਭੰਡ ਭੰਡ ਕੇ ਹੁਣ ਬੀਜੇਪੀ ਦੀਆਂ ਤਾਰੀਫਾਂ ਕਰਨ ਉਤਰਿਆ ਹੋਇਆ। ਪੱਚੀ ਤੀਹ ਸਾਲ ਇੱਕ ਕਾਂਗਰਸ ਦੀਆਂ ਤਾਰੀਫਾਂ ਕਰ ਕਰਕੇ ਤੇ ਹੁਣ ਕਾਂਗਰਸ ਨੂੰ ਭੰਡਣ ਲੱਗਾ ਆ। ਕੀ ਕੀ ਇਹੋ ਜਿਹੇ ਬੰਦਿਆਂ ਦਾ ਕੀ ਇਤਬਾਰ ਕਰੀਏ ਹੈ, ਜਿਹੜੇ ਜਿਹੜੇ ਚੱਕਵੇਂ ਚੁੱਲ੍ਹੇ ਹੋਣ, ਇਧਰੋਂ ਕਦੇ ਇੱਧਰ ਕਦੇ ਉੱਧਰ, ਆਪਦੀਆਂ ਸਿਆਸਤਾਂ, ਆਪਦੀਆਂ ਕੁਰਸੀਆਂ, ਮਲਾਈਦਾਰ ਅਹੁਦੇ, ਆਹੀ ਸਾਰਾ ਕੁਛ ਹੈ ਇਹਨਾਂ ਦੇ ਲਈ। ਗੱਲਾਂ ਕਰਦੇ ਪੰਜਾਬ ਦੇ ਹਿੱਤ ਦੀਆਂ। ਕੀ ਸੁਨੀਲ ਜਾਖੜ ਪੰਜਾਬ ਦੇ ਹਿੱਤ ਲਈ ਕਰਦਾ? ਅੱਜ ਤੱਕ ਕੀ ਕੀਤਾ? ਆਪਦੀਆਂ ਸਿਆਸਤਾਂ ਲਈ ਸਾਰੇ ਸਿਆਸੀ ਲੀਡਰ, ਸਾਰੇ ਰਾਜਨੇਤਾ ਜਿਹੜੇ ਨੇ ਉਹ ਆਪੋ ਆਪਣੇ ਘਰ ਲਈ ਤੁਰੇ ਫਿਰਦੇ ਨੇ, ਇਹ ਵੀ ਤੁਰੇ ਫਿਰਦੇ ਨੇ। ਗੱਲਾਂ ਰਾਜ ਸੇ ਲੋਕ ਸੇਵਾ ਦੀਆਂ। ਤੋ ਸੁਨੀਲ ਜਾਖੜ ਸਾਹਿਬ ਨੇ ਇਹ ਜਿਹੜੀ ਗੱਲ ਕਹੀ ਹੈ, ਇਹਦੇ ਉੱਪਰ ਕਿਸਾਨ ਆਗੂਆਂ ਦੇ ਵੀ ਪ੍ਰਤੀਕਰਮ ਆਏ ਨੇ। ਆਪਾਂ ਤਾਂ ਠੋਕ ਕੇ ਕਹਿੰਦੇ ਆ ਕਿ ਸੁਨੀਲ ਜਾਖੜ ਜਿਹੜਾ ਉਹ ਬਿਲਕੁਲ ਗਲਤ ਕਹਿ ਰਿਹਾ। ਸੁਨੀਲ ਜਾਖੜ ਸਾਹਿਬ ਅਸਲ ਦੇ ਵਿੱਚ ਉਹ ਤੋਂ ਕੁਝ ਵੀ ਕਹਾਇਆ ਜਾ ਸਕਦਾ ਹੈ। ਜਿਵੇਂ ਰਵਨੀਤ ਬਿੱਟੂ ਆ, ਉਹਨੇ ਜੋ ਆਪਣੀ ਅਸਲੀਅਤ ਦਿਖਾਈ ਆ, ਮੈਂ ਤਾਂ ਕਹਿੰਦਾ ਕੈਪਟਨ ਅਮਰਿੰਦਰ ਵੀ, ਉਹ ਮੈਂ ਤਾਂ ਕਹਿੰਦਾ ਯਾਰ ਸਾਰੇ ਸਿਆਸੀ ਨੇਤਾ ਇਹਨਾਂ ਦੇ ਇਕੱਲੇ ਬਿਆਨ ਨਾ ਸੁਣਿਆ ਕਰੋ, ਇਹਨਾਂ ਨੂੰ ਸਟੈਂਡ ਤੋਂ ਵੇਖਿਆ ਕਰੋ, ਸਟੈਂਡ ਤੋਂ। ਜਿਹੜੇ ਇਹਨਾਂ ਦਾ ਕੋਈ ਸਟੈਂਡ ਹੀ ਹੈ ਨਹੀਂ ਤਾਂ ਇਹ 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 ਤੁਹਾਡੇ ਲਈ ਕੱਖ ਨਹੀਂ ਕਰ ਸਕਦੇ। ਆ ਸੁਨੀਲ ਜਾਖੜ ਕਹਿੰਦਾ ਵੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਹੀ ਗਲਤ ਆ। ਅੱਛਾ, ਜਿਹੜੇ ਕਿਸਾਨ ਆਗੂ ਦਿੱਲੀ ਲੜਾਈ ਲੜ ਕੇ ਆਏ ਸੀ, ਜਿਨ੍ਹਾਂ ਨੇ ਬਹੁਤ ਬਰੀਕੀ ਨਾਲ ਕਿਸਾਨਾਂ ਦੇ ਮੁੱਦਿਆਂ ਮੰਗਾਂ ਦੇ ਉੱਪਰ ਸਟੱਡੀ ਕੀਤੀ ਹੈ, ਅਧਿਐਨ ਕੀਤਾ ਹੈ, ਜਿਹੜੇ ਲੰਬੇ ਟਾਈਮ ਤੋਂ ਕਿਸਾਨਾਂ ਦੇ ਭਲੇ ਲਈ ਲੜਾਈ ਲੜ ਰਹੇ ਨੇ, ਉਹਨਾਂ ਨਾਲੋਂ ਸੁਨੀਲ ਜਾਖੜ ਹੁਣ ਇਸ ਕਰਕੇ ਸਿਆਣਾ ਹੋ ਗਿਆ ਵੀ ਬੀਜੇਪੀ ਨੇ ਹੁਣ ਉਹਨੂੰ ਪ੍ਰਧਾਨ ਬਣਾਤਾ ਹੋਇਆ। ਪ੍ਰਧਾਨਗੀ ਦਾ ਕੀ ਹੈ? ਜਿਹੜੇ ਪਾਸੇ ਮਰਜ਼ੀ ਚਾਰ ਚਮਚੀਆਂ ਮਾਰੋ ਤੇ ਉਹ ਪ੍ਰਧਾਨ ਬਣਾ ਦਿੰਦੇ ਨੇ। ਪ੍ਰਧਾਨਗੀ ਜੇ ਯੋਗਤਾ ਨਾਲ ਹੀ ਮਿਲਦੀ ਹੁੰਦੀ, ਇੱਥੇ ਬੜੇ ਇਹੋ ਜਿਹੇ ਪ੍ਰਧਾਨ ਵੇਖੇ ਨੇ ਜਿਨ੍ਹਾਂ ਨੂੰ ਕੋਈ ਉਹਨਾਂ ਨੂੰ ਆਪਦੀ ਪਾਰਟੀ ਦਾ ਇਹ ਵੀ ਨਹੀਂ ਪਤਾ ਵੀ ਬਣੀ ਕਿਵੇਂ ਆਏ। ਹੋ ਸਕਦਾ ਸੁਨੀਲ ਜਾਖੜ ਸਾਹਿਬ ਨੂੰ ਵੀ ਚੰਗੀ ਤਰ੍ਹਾਂ ਨਾ ਪਤਾ ਹੋਵੇ ਵੀ ਜਿਹੜੀ ਬੀਜੇਪੀ ਆ ਇਹ ਕਦੋਂ ਬਣੀ, ਕਿਵੇਂ ਬਣੀ, ਕਿਹਦੀ ਕੁੱਖ ਚੋਂ ਨਿਕਲੀ ਤੇ ਇਹਦੀ ਵਿਚਾਰਧਾਰਾ ਕੀ ਹੈ। ਹਾਂ, ਪਤਾ ਤਾਂ ਹੋਣਾ, ਕਿਉਂਕਿ ਸੁਨੀਲ ਜਾਖੜ ਜਦੋਂ ਕਾਂਗਰਸ ਸੀ ਤਾਂ ਉਹ ਬੋਲਦਾ ਹੁੰਦਾ ਸੀ ਵੀ ਬੀਜੇਪੀ ਦੀ ਵਿਚਾਰਧਾਰਾ ਕੀ ਹੈ, ਫਿਰਕੂ ਵਿਚਾਰਧਾਰਾ, ਇਹ ਇਹ ਲੋਕਾਂ ਨੂੰ ਪਾੜਨ ਵਾਲੀ ਵਿਚਾਰਧਾਰਾ ਹੈ, ਬੜਾ ਅਟੈਕ ਕਰਦਾ ਹੁੰਦਾ ਸੀ। ਹੁਣ ਹੁਣ ਜਾਖੜ ਸਾਹਿਬ ਦੀ ਜ਼ੁਬਾਨ ਬਦਲ ਚੁੱਕੀ ਹੈ। ਪਰ ਜਾਖੜ ਸਾਹਿਬ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਤੁਸੀਂ ਮੂਰਖ ਬਣਾ ਸਕਦੇ ਹੋ ਅਨਪੜ੍ਹ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ, ਪਰ ਹੁਣ ਜਿਹੜੇ ਜਿਹੜੇ ਲੋਕ ਜਥੇਬੰਦੀਆਂ ਨਾਲ ਜੁੜ ਚੁੱਕੇ ਨੇ ਉਹਨਾਂ ਦੀ ਚੇਤਨਾ, ਉਹਨਾਂ ਦੀ ਸਮਝ ਕਾਫੀ ਉੱਪਰ ਨਿਕਲ ਗਈ ਹੈ। ਉਹਨਾਂ ਨੂੰ ਤੁਸੀਂ ਬੇਵਕੂਫ ਨਹੀਂ ਬਣਾ ਸਕਦੇ। ਟਿੱਲ ਲਾ ਲਓ, ਜ਼ੋਰ ਲਾ ਲਓ, ਨਹੀਂ ਬਣਾ ਸਕਦੇ ਤੁਸੀਂ, ਨਾ ਉਹ ਤੁਹਾਡੇ ਤੋਂ ਬਣਨ।
ਸੋ ਮੈਨੂੰ ਲੱਗਦਾ ਕਿ ਜਾਖੜ ਨੇ ਇਹ ਜਿਹੜਾ ਬਿਆਨ ਦਿੱਤਾ, ਇਹਦੇ ਤੇ ਕਿਸਾਨਾਂ ਨੇ ਗੌਰ ਤਾਂ ਕਰਨੀ ਨਹੀਂ, ਤੇ ਜਾਖੜ ਸਾਹਿਬ ਨੂੰ ਵੀ ਚਾਹੀਦਾ ਕਿ ਉਹ ਆਪਣਾ ਜਲੂਸ ਨਾ ਕਢਾਵੇ। ਪਤਾ ਨਹੀਂ ਕੱਲ੍ਹ ਨੂੰ ਬੀਜੇਪੀ 'ਚ ਰਹਿਣਾ ਕਿ ਨਹੀਂ ਰਹਿਣਾ, ਤੇ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਵੀ ਨਹੀਂ ਕਈ ਵਾਰੀ ਬੰਦਾ ਰਹਿੰਦਾ। ਇਹੋ ਜਿਹੀਆਂ ਹਰਕਤਾਂ ਨਾ ਕਰੋ। ਵੈਸੇ ਤਾਂ ਸਾਡੇ ਲੋਕਾਂ ਦੀ ਘੱਟ ਚੇਤਨਾ ਤੇ ਘੱਟ ਸਮਝ ਦਾ ਫਾਇਦਾ ਤੁਸੀਂ ਅੱਜ ਤੱਕ ਖੂਬ ਉਠਾਇਆ, ਕਿਉਂਕਿ ਜੇਕਰ ਸਾਡੇ ਸਮਾਜ ਦੇ ਸਾਡੇ ਹੀ ਭੈਣਾਂ ਭਰਾਵਾਂ ਨੂੰ ਸਾਨੂੰ ਸਾਨੂੰ ਜੇ ਪੂਰੀ ਚੇਤਨਾ ਜਾਗਰਤੀ ਹੁੰਦੀ ਤਾਂ ਤੁਹਾਡੇ ਵਰਗੇ ਲੀਡਰਾਂ ਨੂੰ ਕਦੀ ਮੂੰਹ ਨਹੀਂ ਸੀ ਲਾਉਣਾ, ਜਿਹੜੇ ਜਿਨ੍ਹਾਂ ਦੀ ਜ਼ੁਬਾਨ ਕੋਈ ਨਹੀਂ, ਜਿਨ੍ਹਾਂ ਦਾ ਸਟੈਂਡ ਕੋਈ ਨਹੀਂ, ਜਿਹੜੇ ਮਿੰਟ 'ਚ ਆਪਦੇ ਸਟੈਂਡ ਛੱਡ ਜਾਂਦੇ ਨੇ, ਜ਼ੁਬਾਨਾਂ ਛੱਡ ਜਾਂਦੇ ਨੇ, ਜਿਨ੍ਹਾਂ ਨੂੰ ਭੰਡਦੇ ਨੇ ਰਾਤੋਂ ਰਾਤ ਉਹਨਾਂ ਨਾਲ ਰਲ ਜਾਂਦੇ ਨੇ ਜਾ ਕੇ। ਅਸੀਂ ਤੁਹਾਨੂੰ ਮੂੰਹ ਨਹੀਂ ਸੀ ਲਾਉਣਾ, ਪਰ ਅਸੀਂ ਸਾਡੀ ਚੇਤਨਾ ਬਹੁਤ ਘੱਟ ਆ ਜੇ, ਜਾਗਰਤੀ ਬਹੁਤ ਘੱਟ ਆ ਜੇ, ਇਸ ਕਰਕੇ ਅਸੀਂ ਫਿਰ ਤੁਹਾਨੂੰ ਮੂੰਹ ਲਾ ਲੈਂਦੇ ਆ। ਖੈਰ, ਜਾਖੜ ਸਾਹਿਬ ਜਿਉਂਦੇ ਵਸਦੇ ਰਹੋ, ਪਰ ਇੰਨਾ ਬੇਵਕੂਫ ਨਾ ਬਣਾਓ ਲੋਕਾਂ ਨੂੰ। ਔਰ ਅਗਲੀ ਵੱਡੀ ਖਬਰ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਐਨਕਾਊਂਟਰ ਹੋਇਆ। ਅੱਜ ਮੁਕਤਸਰ ਦੇ ਲੁਬਾਣਿਆਂ ਵਾਲੀ ਪਿੰਡ ਦੇ ਵਿੱਚ ਪੁਲਿਸ ਨੇ ਤਿੰਨ ਜਣਿਆਂ ਦਾ ਐਨਕਾਊਂਟਰ ਕੀਤਾ ਔਰ ਪੁਲਿਸ ਨੇ ਕਿਹਾ ਕਿ ਇਹ ਗੈਂਗਸਟਰ ਸੀਗੇ, ਇਹਨਾਂ ਦਾ ਸਬੰਧ ਲਾਰੈਂਸ ਨਾਲ ਸੀਗਾ ਔਰ ਇੱਕ ਠੇਕੇਦਾਰ ਉਹਦੇ ਤੋਂ ਕਰੋੜ ਰੁਪਈਆ ਫਿਰੌਤੀ ਉਗਰਾਹੀ ਮੰਗਦੇ ਸੀ, ਰੰਗਦਾਰੀ ਮੰਗਦੇ ਸੀ। ਉਹ ਠੇਕੇਦਾਰ ਦਾ ਸੌਦਾ ਫਿਰ ਕਰੋੜ ਦੀ ਬਜਾਏ ਇਹਨਾਂ ਦੇ ਨਾਲ ਤੈਅ ਹੋ ਗਿਆ ਪੰਦਰਾਂ ਹਜ਼ਾਰ 'ਚ, ਤੇ ਫਿਰ ਪੰਦਰਾਂ ਹਜ਼ਾਰ ਰੁਪਈਆ ਲੈਣ ਦੇ ਲਈ ਜਿਹੜੀ ਥਾਂ ਰੱਖੀ ਸੀ ਉੱਥੇ ਜਦ ਇਹ ਆਏ ਤਾਂ ਪੁਲਿਸ ਕੋਲ ਸੂਚਨਾ ਪਹੁੰਚ ਚੁੱਕੀ ਸੀ, ਪੁਲਿਸ ਵੀ ਪਹੁੰਚ ਗਈ। ਉੱਥੇ ਫਿਰ ਮੁੱਠ ਭੇੜ ਹੋਈ ਆ ਤੇ ਮੁੱਠ ਭੇੜ ਦੇ ਵਿੱਚ ਫਿਰ ਇੱਕ ਗੈਂਗਸਟਰ ਜਿਹੜਾ ਉਹਦੇ ਗੋਲੀ ਵੀ ਵੱਜੀ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਹ ਮੁਕਾਬਲੇ ਬਹੁਤ ਹੋਣ ਲੱਗ ਪਏ, ਐਨਕਾਊਂਟਰ ਬਹੁਤ ਹੋਣ ਲੱਗ ਪਏ। ਦੇਖੋ, ਪਹਿਲੀ ਗੱਲ ਇਹ ਗੱਲ ਠੀਕ ਹੈ ਕਿ ਬੇਰੁਜ਼ਗਾਰੀ ਤੇ ਗੰਦੀਆਂ ਸਿਆਸਤਾਂ ਕਰਕੇ ਸਾਡੀ ਜਵਾਨੀ ਨਸ਼ਿਆਂ ਤੇ ਗੈਂਗਸਟਰ ਪੁਣੇ ਵੱਲ ਗਈ ਹੈ, ਗਈ ਨਹੀਂ ਲੈ ਕੇ ਜਾਈ ਗਈ ਹੈ ਗੰਦੀਆਂ ਸਿਆਸਤਾਂ ਦੁਆਰਾ। ਪਰ ਜੇਕਰ ਆਪਾਂ ਗੱਲ ਕਰੀਏ ਐਨਕਾਊਂਟਰ ਦੀ, ਪੁਲਿਸ ਮੁਕਾਬਲਿਆਂ ਦੀ, ਤਾਂ ਅੱਜ ਤੱਕ ਬਹੁਤ ਮੁਕਾਬਲੇ ਝੂਠੇ ਕੀਤੇ ਗਏ ਨੇ। ਮਤਲਬ ਬੰਦੇ ਗ੍ਰਿਫਤਾਰ ਕਰਕੇ ਆਪਦੇ ਸਟਾਰ ਲਵਾਉਣ ਲਈ, ਤਰੱਕੀਆਂ ਲੈਣ ਦੇ ਲਈ, ਸਟਾਰ ਲਵਾਉਣ ਦੇ ਲਈ ਮੁਕਾਬਲੇ ਦਿਖਾਏ ਜਾਂਦੇ ਰਹੇ ਨੇ। ਪਿਛਲੇ ਦਿਨੀ ਪੰਜਾਬ ਦੇ ਤਿੰਨ ਮੁੰਡੇ ਜਿਨ੍ਹਾਂ ਦਾ ਮੁਕਾਬਲਾ ਬਣਾ ਕੇ ਮਾਰੇ ਗਏ ਨੇ, ਜਿਹੜੇ ਗੁਰਦਾਸਪੁਰ ਦੇ ਸੀ, ਤਿੰਨੇ ਗਰੀਬ ਘਰਾਂ ਦੇ, ਉਹਨਾਂ ਦੇ ਐਨਕਾਊਂਟਰ ਤੇ ਵੀ ਵੱਡੇ ਸਵਾਲ ਉੱਠੇ ਨੇ। ਔਰ ਪੰਜਾਬ ਸਰਕਾਰ ਦੇ ਹੀ ਐਮਐਲਏ ਜਿਹੜੇ ਆ, ਉਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਇਸ ਮੁੱਦੇ ਤੇ ਚਿੱਠੀ ਲਿਖੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਨੇ।
ਉਹਨਾਂ ਨੇ ਲਿਖਿਆ ਕਿ ਇਹ ਮੁਕਾਬਲਾ ਝੂਠਾ ਜਾਪਦਾ, ਇਹਦੀ ਜਾਂਚ ਕਰਾਈ ਜਾਣੀ ਚਾਹੀਦੀ ਹੈ। ਪਰ ਉਹ ਜਾਂਚ ਸ਼ੁਰੂ ਹੋਈ ਹੈ ਕਿ ਨਹੀਂ ਹੋਈ ਆ, ਇਹਦਾ ਤਾਂ ਅਜੇ ਕੁਝ ਨਹੀਂ ਕਹਿ ਸਕਦੇ। ਪਰ ਲੋਕਾਂ ਨੇ ਇਹਦੇ ਤੇ ਸਵਾਲ ਬਹੁਤ ਉਠਾਏ ਸੀ ਵੀ ਤਿੰਨੇ ਮੁੰਡੇ ਪੰਜਾਬ ਦੇ ਉਹ ਜਾ ਕੇ ਯੂਪੀ ਦੇ ਵਿੱਚ ਮਾਰੇ ਨੇ, ਪੰਜਾਬ ਪੁਲਿਸ ਕਹਿੰਦੀ ਆ ਅਸੀਂ ਤੇ ਯੂਪੀ ਦੀ ਪੁਲਿਸ ਨੇ ਸਾਂਝਾ ਐਨਕਾਊਂਟਰ ਕੀਤਾ। ਉਸੇ ਦਿਨ ਹੀ ਇੱਕ ਖਬਰ ਆਈ ਕਿ ਹਾਈ ਕੋਰਟ ਨੇ ਸਜ਼ਾ ਦਿੱਤੀ ਹੈ, ਅਦਾਲਤ ਨੇ ਸਜ਼ਾ ਦਿੱਤੀ ਹੈ ਉਹਨਾਂ ਤਿੰਨ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਬੱਤੀ ਸਾਲ ਪਹਿਲਾਂ ਉੱਨੀ ਸੌ ਬਾਨਵੇਂ ਦੇ ਵਿੱਚ ਘਰੋਂ ਮੁੰਡੇ ਚੁੱਕ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ। ਜਿਹੜੇ ਦਿਨ ਉਹ ਤਿੰਨ ਹੁਣ ਮਾਰੇ ਨਾ, ਉਸੇ ਦਿਨ ਹੀ ਖਬਰ ਆਈ ਕਿ ਝੂਠੇ ਮੁਕਾਬਲੇ ਦੇ ਵਿੱਚ ਦੋਸ਼ੀ ਠਹਿਰਾ ਦਿੱਤਾ ਗਿਆ ਤੇ ਸਜ਼ਾ ਦੇ ਦਿੱਤੀ ਗਈ ਹੈ। ਹੁਣ ਅੱਜ ਵਾਲਾ ਜਿਹੜਾ ਪੁਲਿਸ ਮੁਕਾਬਲਾ ਹੈ, ਇਹ ਕਿੰਨਾ ਸਹੀ ਹੈ ਤੇ ਕਿੰਨਾ ਸੱਚਾ ਹੈ, ਇਹਦੇ ਤੇ ਵੀ ਸ਼ੰਕਾ ਤਾਂ ਲੋਕਾਂ ਦੇ ਮਨਾਂ 'ਚ ਪੈਦਾ ਹੋ ਜਾਂਦਾ ਹੈ, ਕਿਉਂਕਿ ਪੁਲਿਸ ਅਕਸਰ ਅਜਿਹੇ ਕੰਮ ਕਰਦੀ ਰਹਿੰਦੀ ਹੈ ਜਿਨ੍ਹਾਂ ਦੇ ਉੱਪਰ ਸਵਾਲ ਉੱਠਦੇ ਨੇ ਤੇ ਅਦਾਲਤਾਂ ਸਜ਼ਾਵਾਂ ਵੀ ਦੇ ਦਿੰਦੀਆਂ ਨੇ। ਸੋ ਅੱਜ ਵਾਲਾ ਜਿਹੜਾ ਪੁਲਿਸ ਮੁਕਾਬਲਾ ਹੈ, ਉਹ ਹੋਇਆ ਕਿੰਨਾ ਸਹੀ ਹੈ ਤੇ ਕਿੰਨਾ ਗਲਤ, ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ। ਇਸ ਤੋਂ ਅਗਲੀ ਵੱਡੀ ਖਬਰ ਇਹ ਆ ਕਿ ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਤੇ ਸਿੱਧਾ ਅਟੈਕ ਕੀਤਾ ਔਰ ਕਿਹਾ ਕਿ ਸੁਖਬੀਰ ਬਾਦਲ ਹੋਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਮਝ ਨਹੀਂ ਰਹੇ। ਉਹ ਕਹਿੰਦੀ ਅਕਾਲ ਤਖਤ ਸਾਹਿਬ ਨੂੰ ਛੋਟਾ ਕਰ ਰਹੇ ਨੇ, ਅਕਾਲ ਤਖਤ ਸਾਹਿਬ ਬਹੁਤ ਸਤਿਕਾਰਯੋਗ ਸੰਸਥਾ ਹੈ, ਪਰ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਆਗੂ ਨੇ ਜਿਹੜੇ ਉਹ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਉਲੰਘਣਾ ਕਰ ਰਹੇ ਨੇ ਤੇ ਗਲਤ ਕਰ ਰਹੇ ਨੇ। ਵੇਖੋ, ਸੁਖਬੀਰ ਬਾਦਲ ਨੇ ਹੁਣ ਅਸਤੀਫਾ ਜਿਹੜਾ ਦਿੱਤਾ ਸੀ ਉਹ ਦੋ ਦਿਨ ਪਹਿਲਾਂ, ਉਹ ਮਨਜ਼ੂਰ ਕਰ ਲਿਆ ਗਿਆ, ਪਰ ਅਜੇ ਵੀ ਸੰਭਾਵਨਾ ਇਹ ਆ ਕਿ ਅਕਾਲੀ ਦਲ ਦਾ ਅਗਲਾ ਪ੍ਰਧਾਨ ਸੁਖਬੀਰ ਬਾਦਲ ਨੂੰ ਹੀ ਬਣਾ ਦਿੱਤਾ ਜਾਏਗਾ। ਕਿਉਂ ਬਣਾਇਆ ਜਾਏਗਾ, ਸਾਰੇ ਜਾਣਦੇ ਨੇ, ਕਿਉਂਕਿ ਸੁਖਬੀਰ ਬਾਦਲ ਨੂੰ ਲੱਗਦਾ ਵੀ ਅਕਾਲੀ ਦਲ ਤਾਂ ਸਾਡੀ ਜੱਦੀ ਘਰੇਲੂ ਪਾਰਟੀ ਆ, ਇਹ ਤਾਂ ਸਾਡੀ ਜਾਇਦਾਦ ਆ। ਉਹਨਾਂ ਨੂੰ ਇਹ ਲੱਗਦਾ ਕਿ ਇਹ ਜਿਹੜਾ ਅਕਾਲੀ ਦਲ ਆ ਨਾ, ਇਹ ਤਾਂ ਸਾਡੀ ਜਗੀਰ ਆ। ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨੂੰ ਵੀ ਮਾਨਸਿਕ ਤੌਰ ਤੇ ਐਵੇਂ ਹੀ ਲੱਗਦਾ ਵੀ ਅਕਾਲੀ ਦਲ ਜਿਹੜਾ ਇਹ ਤਾਂ ਬਾਦਲਾਂ ਦੀ ਜਾਇਦਾਦ ਆ। <laughs> ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਪਾਰਟੀ ਕਿਸੇ ਇੱਕ ਟੱਬਰ ਦੀ ਜਾਇਦਾਦ ਹੋ ਸਕਦੀ ਹੈ, ਮਲਕੀਅਤ ਹੋ ਸਕਦੀ ਹੈ? ਪਰ ਇਹ ਲੱਗਦਾ ਬਾਦਲਾਂ ਨੂੰ, ਇਹ ਲੱਗਦਾ ਅਕਾਲੀ ਦਲ ਦੇ ਕੁਝ ਲੀਡਰਾਂ ਨੂੰ। ਇਸੇ ਕਰਕੇ ਹੁਣ ਤੱਕ ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਫਿਰ ਸੁਖਬੀਰ ਬਾਦਲ, ਇਹਨਾਂ ਦੀ ਅਗਵਾਈ 'ਚ ਹੀ ਅਕਾਲੀ ਦਲ ਚੱਲਦਾ ਰਿਹਾ ਤੇ ਇਦੂੰ ਥੱਲੇ ਅਕਾਲੀ ਦਲ ਸੋਚਦਾ ਨਹੀਂ ਰਿਹਾ ਵੀ ਕੋਈ ਹੋਰ ਲੀਡਰ ਵੀ ਹੋ ਸਕਦਾ ਹੈ। ਦੇਖੋ, ਪਾਰਟੀ ਦਾ ਬੁਰਾ ਹਾਲ ਹੋ ਗਿਆ, ਪਾਰਟੀ ਦਾ ਬੇੜਾ ਗਰਕ ਹੋ ਗਿਆ, ਪਰ ਸੁਖਬੀਰ ਬਾਦਲ ਅਸਤੀਫਾ ਦੇਣ ਲਈ ਤਿਆਰ ਨਹੀਂ ਸੀ ਤੇ ਅਕਾਲੀ ਦਲ ਦੇ ਕੁਝ ਲੀਡਰ ਵੀ ਅਸਤੀਫਾ ਦਿਵਾਉਣ ਲਈ ਤਿਆਰ ਨਹੀਂ ਸੀ। ਹੁਣ ਜਦ ਅਕਾਲ ਤਖਤ ਸਾਹਿਬ ਨੇ ਇੱਕ ਹਿਸਾਬ ਨਾਲ ਮਜਬੂਰੀ ਬਣਾਤੀ ਹੈ, ਫੇਰ ਕਿਤੇ ਜਾ ਕੇ ਅਸਤੀਫਾ ਦਿੱਤਾ ਗਿਆ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।